ਭਾਰਤੀ ਸੈਨਾ ਵੱਲੋਂ ਬੀਤੀ ਰਾਤ ਆਪਰੇਸ਼ਨ ਸਿੰਦੂਰ ਲਾਂਚ ਕੀਤਾ ਗਿਆ, ਜਿੱਥੇ ਕਿ ਪਾਕਿਸਤਾਨ ਦੇ ਨੌ ਜਿਹੜੇ ਅੱਤਵਾਦੀ ਟਿਕਾਣੇ ਸੀ, ਉੱਥੇ ਜਿਹੜਾ ਹੈ ਏਅਰ ਸਟ੍ਰਾਈਕ ਕੀਤੀ ਗਈ ਹੈ, ਹਮਲਾ ਕੀਤਾ ਗਿਆ ਹੈ ਔਰ ਉਸ ਬਦਲਾ ਲਿੱਤਾ ਗਿਆ ਹੈ ਜੋ ਕਿ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਸੀ। ਤੇ ਉਸ ਤੋਂ ਬਾਅਦ ਏਅਰ ਸਟ੍ਰਾਈਕ ਕੀਤੀ ਗਈ ਅਤੇ ਆਤੰਕ ਨੂੰ ਇੱਕ ਕਰਾਰਾ ਜਵਾਬ ਦਿੱਤਾ ਗਿਆ ਹੈ। ਤੇ ਉਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਨੇ। ਅੰਮ੍ਰਿਤਸਰ ਦੇ ਏਅਰਪੋਰਟ ਤੇ ਮੌਜੂਦ ਹੈ, ਜਿਸ ਨੂੰ ਕਿ ਬੰਦ ਕਰ ਦਿੱਤਾ ਗਿਆ ਹੈ। ਤਾਂ Amritsar Air Port ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਕਿਉਂਕਿ ਜਿੰਨੀਆਂ ਵੀ ਫਲਾਈਟਾਂ ਸੀ ਸਾਰਿਆਂ ਨੂੰ ਰੱਦ ਕਰ ਦਿੱਤਾ ਗਿਆ ਹੈ। ਉਹਦਾ ਮਕਸਦ ਇੱਕੋ ਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਜਾਵੇ, ਕਿਉਂਕਿ ਸੁਰੱਖਿਆ ਦੇ ਲਿਹਾਜ਼ ਨਾਲ ਸਭ ਤੋਂ ਇੰਪੋਰਟੈਂਟ ਹੋ ਜਾਂਦਾ ਹੈ। ਔਰ ਤੁਸੀਂ ਵੇਖੋ ਕਿ ਇਸ ਵੇਲੇ ਲੋਕ ਬਾਹਰ ਖੜੇ ਨੇ ਔਰ ਜਿਹੜੇ ਨੇ ਇਸ ਵੇਲੇ ਜਿਹੜੇ ਕਿ ਵਿਦੇਸ਼ ਜਾਣਾ ਚਾਹੁੰਦੇ ਸਨ, ਉਹ ਇਸ ਵੇਲੇ ਇੱਥੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਲੋਕਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਮੈਮ, ਕਿੱਥੇ ਜਾਣਾ ਸੀ ਤੇ ਅੱਜ ਕੀ ਕਹਿਣਾ ਚਾਹੋਗੇ?
ਸਰ, ਅਸੀਂ ਬਹੁਤ ਖੱਜਲ ਖੁਆਈ ਹੋ ਰਹੇ ਹਾਂ ਕਿ ਅਸੀਂ ਏਅਰਪੋਰਟ 'ਤੇ ਆਏ ਹੋਏ ਹਾਂ ਸੁਬਾਹ ਦੇ, ਨਾਲ ਮੇਰੀ ਸਾਰੀ ਫੈਮਿਲੀ ਵੀ ਆ, ਅਤੇ ਆਉਂਦਿਆਂ ਨੂੰ ਵੀ ਇਹੀ ਪਤਾ ਲੱਗਿਆ ਕਿ ਜਹਾਜ਼ ਸਾਰੇ ਬੰਦ ਹੋ ਚੁੱਕੇ ਆ।
ਹੂੰ ਹਾਂਜੀ, ਪਰ ਦੇਸ਼ ਦੀ ਸੁਰੱਖਿਆ ਦਾ ਮਾਮਲਾ ਇਸ ਵੇਲੇ ਸਭ ਤੋਂ ਇੰਪੋਰਟੈਂਟ ਹੈ, ਉਹਦੇ ਬਾਰੇ ਕੀ ਕਹੋਗੇ?
ਤਾਂ ਹੈ, ਹਾਂਜੀ, ਉਹ ਤਾਂ ਹੈ। ਇਹ ਤਾਂ ਗਲਤ ਕੀਤਾ ਕਿ ਉਹਨਾਂ ਨੇ ਵੀ ਜਿਹੜੀ ਦੇਸ਼ ਦੀ ਸੁਰੱਖਿਆ ਉਹ ਪਹਿਲਾਂ ਜ਼ਰੂਰੀ ਆ, ਕਿ ਪਬਲਿਕ ਦੀ ਸੇਫਟੀ ਸਭ ਤੋਂ ਜ਼ਰੂਰੀ ਹੈ।
ਹੂੰ ਹੂੰ ਤਾਂ ਤਾਂ ਬਿਲਕੁਲ ਤੁਸੀਂ ਵੇਖੋ ਕਿ ਪਬਲਿਕ ਦੀ ਸੇਫਟੀ ਵਾਸਤੇ ਇਹ ਸਾਰਾ ਕੰਮ ਕੀਤਾ ਗਿਆ ਹੈ। ਤਾਂ ਇਸ ਵੇਲੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਮੌਜੂਦ ਹਾਂ, ਤਾਂ ਲਗਾਤਾਰ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਕਿ ਚਾਰੇ ਪਾਸੇ ਦੀ ਤਸਵੀਰ, ਇਸ ਵੇਲੇ ਲੋਕ ਆਪਣੇ ਜਿਹੜੇ ਸਮਾਨ ਲੈ ਕੇ ਵਾਪਸ ਜਾ ਰਹੇ ਨੇ ਜਿਹੜੇ ਇੱਥੇ ਪਹੁੰਚੇ ਸਨ। ਔਰ ਦੱਸਣਾ ਚਾਹਾਂਗੇ ਕਿ ਸੁਰੱਖਿਆ ਦੇ ਲਿਹਾਜ਼ ਨਾਲ ਏਅਰਪੋਰਟ ਨੂੰ ਬੰਦ ਕੀਤਾ ਗਿਆ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਰਾਹਗੀਰ ਇਸ ਵੇਲੇ ਆਏ ਸਨ, ਜਿਹੜੇ ਕਿ ਇੱਥੋਂ ਦੀ ਫਲਾਈ ਕਰਕੇ ਦੂਸਰੀ ਕੰਟਰੀਆਂ 'ਚ ਜਾਣਾ ਚਾਹੁੰਦੇ ਸਨ, ਤਾਂ ਉਹਨਾਂ ਨੂੰ ਫਿਲਹਾਲ ਇਸ ਵੇਲੇ ਬਾਹਰ ਹੀ ਰੋਕ ਦਿੱਤਾ ਗਿਆ ਹੈ। Amritsar Air Port ਨੂੰ ਬਿਲਕੁਲ ਜਿਹੜਾ ਹੈ ਬੰਦ ਕੀਤਾ ਗਿਆ ਹੈ। ਇੱਥੋਂ ਤੱਕ ਕੀ ਅਗਰ ਗੱਲ ਕਰੀਏ ਤਾਂ ਜਿਹੜੇ ਲੋਕ ਸੀ ਜਿਹੜੇ ਅੰਦਰ ਕੰਮ ਕਰ ਰਹੇ ਸੀ, ਜਿਹੜੇ ਵਰਕਰ ਸੀ, ਜਿਹੜੇ ਕਿ ਏਅਰਲਾਈਨ ਕੰਪਨੀਆਂ ਦੇ ਵਿੱਚ ਕੰਮ ਕਰਦੇ ਸਨ, ਉਹਨਾਂ ਨੂੰ ਵੀ ਜਿਹੜਾ ਹੈ ਵਾਪਸ ਭੇਜ ਦਿੱਤਾ ਗਿਆ ਹੈ। ਤਾਂ ਪੂਰੇ ਫੌਜ ਦੇ ਹਵਾਲੇ ਏਅਰਪੋਰਟ ਨੂੰ ਕਰ ਦਿੱਤਾ ਗਿਆ ਹੈ। ਤਾਂ ਲੋਕ ਜਿਹੜੇ ਬਾਹਰ ਖੜੇ ਨੇ ਇਸ ਵੇਲੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਕਿੱਥੇ ਜਾਣਾ ਸੀ ਤੇ ਸਰ ਕੀ ਕਹੋਗੇ ਜੀ?
ਸਰ ਕੁਛ ਨਹੀਂ ਆ, ਮਿਸ ਹੋ ਗਈ ਫਲੈਟ ਦੁਬਈ ਦੀ ਅਤੇ ਬਹੁਤ ਔਖਾ ਆ।
ਹੂੰ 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 ਪਰ ਪਰ ਸੁਰੱਖਿਆ ਦਾ ਮੈਟਰ ਹੈ ਨਾ, ਦੇਸ਼ ਦੀ ਸੁਰੱਖਿਆ ਦਾ ਮੈਟਰ ਹੈ, ਕਿਉਂਕਿ ਜਿਸ ਤਰੀਕੇ ਨਾਲ ਸਟ੍ਰਾਈਕ ਹੋਈ ਹੈ, ਪਹਿਲਗਾਮ ਵਿੱਚ ਹੋਏ ਆਤੰਕੀ ਹਮਲੇ ਦਾ ਬਦਲਾ ਲਿੱਤਾ ਗਿਆ।
ਹਾਂਜੀ ਹਾਂਜੀ ਸਰ, ਪਰ ਖੱਜਲ ਖਰਾਬੀ ਬਹੁਤ ਹੋਈ ਆ।
ਜੀ ਬਿਲਕੁਲ, ਕੀ ਕਹਿਣਾ ਚਾਹੋਗੇ ਸਰ?
ਸਰ, ਬਹੁਤ ਖੱਜਲ ਖਰਾਬੀ ਹੋਈ ਆ। ਅਸੀਂ ਤੇ ਬੜੇ ਮ- ਮ- ਆਪਣੇ ਘਰੋਂ ਮਾਣ ਤਾਣ ਨਾਲ ਤੁਰੇ ਹਾਂ ਵੀ ਚਲੋ ਜਾ ਕੇ ਤੇ ਏਅਰਪੋਰਟ ਚੜ੍ਹਦੇ ਹਾਂ, ਪਰ ਬਹੁਤ
ਹੂੰ ਨਹੀਂ, ਪਰ ਸੁਰੱਖਿਆ ਦਾ ਮਾਮਲਾ ਤੁਹਾਡੀ ਸੁਰੱਖਿਆ ਵਾਸਤੇ ਕੀਤਾ ਗਿਆ।
ਵੈਸੇ ਤੇ ਸੁਰੱਖਿਆ ਵਾਸਤੇ ਕੀਤਾ ਗਿਆ ਵਾ, ਪਰ ਚ- ਚਲੋ ਸਹੀ ਕੀਤਾ ਜੋ ਉਹਨਾਂ ਨੇ ਕੀਤਾ, ਪਰ ਅਸੀਂ ਤੇ ਕੰਮ ਕਰਨ ਵਾਸਤੇ ਜਾ ਰਹੇ ਸੀ।
ਜੀ ਬਿਲਕੁਲ, ਤੁਸੀਂ ਵੇਖੋ ਕਿ ਇਸ ਵੇਲੇ ਲੋਕ ਕਹਿ ਰਹੇ ਨੇ ਕਿ ਸੁਰੱਖਿਆ ਵਾਸਤੇ ਕੀਤਾ ਗਿਆ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਏਅਰਪੋਰਟ ਦੀਆਂ ਨੇ। ਤਾਂ ਏਅਰਪੋਰਟ ਦੇ ਉੱਤੇ ਇਸ ਵੇਲੇ ਬਿਲਕੁਲ ਜਾਣ ਆਉਣ ਦੇ ਰਸਤੇ ਜਿਹੜੇ ਪੂਰਨ ਤੌਰ ਦੇ ਉੱਤੇ ਬੰਦ ਕੀਤੇ ਗਏ ਨੇ। ਔਰ ਤੁਹਾਨੂੰ ਇੱਕ ਵਾਰ ਫਿਰ ਉਹ ਰਾਹ ਦਿਖਾਉਂਦੇ ਆ ਜਿਹੜਾ ਕਿ ਮੇਨ ਮੁੱਖ ਮਾਰਗ ਹੈ, ਉਥੋਂ ਜਿਹੜੀਆਂ ਗੱਡੀਆਂ ਜਿਹੜੀਆਂ ਨੇ ਅੰਦਰ ਜਾਂਦੀਆਂ ਨੇ ਏਅਰਪੋਰਟ ਤੇ, ਤੇ ਉਸੇ ਏਅਰਪੋਰਟ ਦੇ ਉੱਤੇ ਇਸ ਵੇਲੇ ਬੰਦ ਕਰ ਦਿੱਤਾ ਗਿਆ ਹੈ। ਤਾਂ ਲੋਕ ਬਾਹਰ ਖੜੇ ਨੇ, ਤਾਂ ਕੁਝ ਸਵਾਰੀਆਂ ਵੀ ਆਈਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਇਸ ਵੇਲੇ ਏਅਰਪੋਰਟ ਤੋਂ ਫਲਾਈ ਕਰਨਾ ਚਾਹੁੰਦੇ ਸਨ। ਮੈਮ, ਕੀ ਕਹੋਗੇ, क्या ਕਹੋਗੇ, कहाँ जाना था आपको?
मुझे तो जाना था, इंटरनेशनल फ्लाइट थी मेरी, वापस जा रही हूँ मैं।
हम्म तो अब मैम क्या कहेंगे, ये सुरक्षा के लिए जो फैसला लिया गया?
अच्छा ही होगा इसमें सबका।
ਤਾਂ ਬਿਲਕੁਲ ਤੁਸੀਂ ਵੇਖੋ ਕਿ ਲੋਕ ਕਹਿ ਰਹੇ ਨੇ ਕਿ ਅੱਛਾ ਹੀ ਹੋਗਾ, ਇਸ ਤਰ੍ਹਾਂ ਦੀ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤਾਂ ਲੋਕ ਇਸ ਵੇਲੇ ਮੌਜੂਦ ਨੇ, ਤਾਂ ਪੁਲਿਸ ਤੰਤਰ ਵੀ ਇਸ ਵੇਲੇ ਪੂਰਾ ਮੁਸਤੈਦ ਹੈ। ਤੁਸੀਂ ਦੇਖੋ ਕਿ ਪੁਲਿਸ ਦੇ ਅਫਸਰ ਮੌਕੇ ਤੇ ਮੌਜੂਦ ਨੇ, ਉਹਨਾਂ ਵੱਲੋਂ ਪੂਰੀ ਜਿਹੜੀ ਹੈ ਇਸ ਵੇਲੇ ਮੁਸਤੈਦੀ ਕੀਤੀ ਜਾ ਰਹੀ ਹੈ ਔਰ ਕਿਸੇ ਤਰੀਕੇ ਦੀ ਕੋਈ ਘਟਨਾ ਨਾ ਵਾਪਰੇ, ਇਸ ਕਰਕੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਨੇ। ਔਰ ਇਹ ਸਾਰੀ ਤਸਵੀਰ ਤੁਹਾਨੂੰ ਅਸੀਂ ਅੰਮ੍ਰਿਤਸਰ ਦੇ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਅਗਰ ਕੋਈ ਵਿਅਕਤੀ ਜਾ ਰਿਹਾ ਹੈ ਤਾਂ ਉਸ ਨੂੰ ਇੱਥੇ ਹੀ ਰੋਕ ਰੋਕਿਆ ਜਾ ਰਿਹਾ ਹੈ। ਤਾਂ ਏਅਰਪੋਰਟ ਦੇ ਉੱਤੇ ਏਅਰਪੋਰਟ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। ਤਾਂ ਸਾਡੇ ਨਾਲ ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਹਾਂਜੀ ਸਰ, ਕੀ ਅੱਜ ਇੱਥੇ ਹੋਇਆ, ਕਿਉਂਕਿ ਜਿਸ ਤਰੀਕੇ ਨਾਲ ਭਾਰਤੀ ਸੈਨਾ ਵੱਲੋਂ ਵੱਡਾ ਇੱਕ ਅਟੈਕ ਕੀਤਾ ਗਿਆ ਔਰ ਉਸ ਤੋਂ ਬਾਅਦ ਕੀ ਸਿਚੁਏਸ਼ਨ ਹੈ?
ਹਾਂਜੀ, ਸਿਚੁਏਸ਼ਨ ਹਲੇ ਪੂਰਾ ਸਾਰਾ ਏਅਰਪੋਰਟ ਬੰਦ ਹੈ ਜੀ, ਅੰਮ੍ਰਿਤਸਰ ਦੀ ਏਅਰਪੋਰਟ ਹੋਰ ਕੁਝ ਜਗ੍ਹਾ ਤੇ ਏਅਰਪੋਰਟ ਪੂਰਾ ਬੰਦ ਹੈ, ਸਾਰਾ flights ਕੈਂਸਲ ਹੋ ਚੁੱਕੇ ਹੈ। ਅਗਲਾ ਇੰਸਟਰਕਸ਼ਨਸ ਉੱਪਰੋਂ ਜਦ ਤੱਕ ਆਏ ਨਹੀਂ ਆਏਗਾ ਤਾਂ ਸਾਰਾ ਬੰਦ ਹੀ ਰਹੇਗਾ।
ਤੇ ਸਰ, ਜਿਹੜੇ ਅੰਦਰ ਜਿਹੜੇ ਕੰਮ ਕਰ ਰਹੇ ਸੀ, ਜਿਹੜੇ ਹੋਰ ਵੀ ਜੀ, ਉਹਨਾਂ ਦਾ ਕਿਸ ਤਰ੍ਹਾਂ ਕੀਤਾ ਗਿਆ?
ਜੋ ਵੀ ਸਟਾਫ ਥਾ ਉਹਨੂੰ ਵੀ ਵਾਪਸ ਕਰ ਦਿੱਤਾ ਗਿਆ ਔਰ ਜਿਸਕਾ ਵੀ ਡਿਪਾਰਚਰ ਥਾ ਸਵੇਰੇ, ਉਹਨਾਂ ਨੂੰ ਵੀ ਵਾਪਸ ਭੇਜਿਆ ਜਾ ਰਿਹਾ ਹੈ ਜੀ।
ਸਰ, ਜਿਸ ਵੇਲੇ ਅਟੈਕ ਹੋਇਆ ਉਸ ਵੇਲੇ ਕੁਝ ਫਲਾਈਟ ਏਅਰ ਦੇ ਵਿੱਚ ਵੀ ਹੋਣਗੀਆਂ, ਉਹਨਾਂ ਦੇ ਰੂਟ ਬਦਲੇ ਗਏ ਕਿ ਉਹਨਾਂ ਨੂੰ ਇੱਥੇ ਜਾਂ ਸਵੇਰੇ ਉਤੋਂ ਆਇਆ ਗਿਆ?
ਉਹ ਇਸਕੀ ਜਾਣਕਾਰੀ ਸਾਡੇ ਕੋਲ ਨਹੀਂ ਹੈ ਜੀ, ਉਹ ਸਾਰਾ ਸੈਂਟਰ ਤੋਂ ਹੋ ਰਹੀ ਹੈ ਜੀ।
ਅੱਛਾ, ਤੂੰ ਤੁਹਾਡਾ ਮੇਨ ਮਕਸਦ ਸੁਰੱਖਿਆ ਪਰ।
ਮੇਰਾ ਸਾਡਾ ਆਪਣਾ ਮਕਸਦ ਪੂਰਾ ਸੁਰੱਖਿਆ ਰੱਖਣਾ ਤੇ ਜੋ ਵੀ ਆ ਰਿਹਾ ਹੈ ਬੰਦੇ ਜਿਨ੍ਹਾਂ ਦੇ ਕੋਲ ਇਨਫੋਰਮੇਸ਼ਨ ਨਹੀਂ ਹੈ ਇਹ ਕਿ ਆਪਣਾ ਸਾਰਾ ਏਅਰਪੋਰਟ ਬੰਦ ਹੋ ਚੁੱਕਿਆ, ਉਹਨਾਂ ਨੂੰ ਸਮਝਾ ਵੀ ਰਿਹਾ ਹੈ ਤਾਂ ਸਾਰੇ ਵਾਪਸ ਭੇਜ ਰਹੇ।
ਹੂੰ ਅੱਛਾ ਸਰ, ਜਿਹੜੇ ਲੋਕ ਕੁਝ ਕਹਿ ਰਹੇ ਖੱਜਲ ਖੁਆਰ, ਉਹਨਾਂ ਨੂੰ ਉਹਨਾਂ ਨੂੰ ਸਹੀ ਸੇਫ ਜਗ੍ਹਾ ਤੇ ਪਹੁੰਚਾਉਣ ਵਾਸਤੇ ਵੀ ਕੰਮ ਕੀਤਾ ਜਾਵੇ?
ਹਾਂਜੀ ਹਾਂਜੀ ਬਿਲਕੁਲ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ। ਤੇ ਸਰ, ਇਸ ਤੋਂ ਇਲਾਵਾ ਹੋਰ ਸ਼ਹਿਰ ਦੇ ਵਿੱਚ ਸੁਰੱਖਿਆ ਦੇ ਕਿਸ ਤਰ੍ਹਾਂ ਦੇ, ਕਿਉਂਕਿ ਇਹ ਦਿਨ ਸ਼ੁਰੂ ਹੋਇਆ
ਬਿਲਕੁਲ ਬਿਲਕੁਲ ਬਿਲ ਬਿਲਕੁਲ ਸ਼ਹਿਰ ਦੇ ਵਿੱਚ ਸੁਰੱਖਿਆ ਦੇ ਪ੍ਰਬੰਧ ਕਰੀ ਜਾ ਰਹੇ ਜੀ।
ਜੀ। ਠੀਕ ਹੈ, ਤਾਂ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਸੁਰੱਖਿਆ ਦੇ ਪੂਰੇ ਪ੍ਰਬੰਧ ਨੇ ਔਰ ਏਅਰਪੋਰਟ ਜਿਹੜਾ ਕਿ ਸਭ ਤੋਂ ਇੰਪੋਰਟੈਂਟ ਹੁੰਦਾ ਹੈ, ਪੁਲਿਸ ਦੇ ਅਧਿਕਾਰੀਆਂ ਵੱਲੋਂ ਵੀ ਦੱਸਿਆ ਗਿਆ ਹੈ ਕਿ ਉਸ ਨੂੰ ਪੂਰਨ ਤੌਰ ਦੇ ਉੱਤੇ ਬੰਦ ਕੀਤਾ ਗਿਆ ਹੈ, ਕਿਉਂਕਿ ਜਿਹੜੀਆਂ ਫਲਾਈਟ ਸੀ ਉਹਨਾਂ ਨੂੰ ਕੁਝ ਜਿਹੜੀਆਂ ਫਲਾਈਟਸ ਰਸਤੇ ਸੀ ਉਹਨਾਂ ਨੂੰ ਡਿਵਰਟ ਕੀਤਾ ਗਿਆ। ਔਰ ਖਾਸ ਕਰਕੇ ਅੰਮ੍ਰਿਤਸਰ ਏਅਰਪੋਰਟ ਇਸ ਕਰਕੇ ਇੰਪੋਰਟੈਂਟ ਬਣ ਜਾਂਦਾ ਹੈ ਕਿ ਅੰਮ੍ਰਿਤਸਰ ਏਅਰਪੋਰਟ ਬਿਲਕੁਲ ਲਾਹੌਰ ਦੇ ਨੇੜੇ ਹੈ। ਤਾਂ ਔਰ ਜੇਕਰ ਪੂਰੇ ਬਹਾਵਲਪੁਰ ਇਲਾਕੇ ਦੀ ਗੱਲ ਕਰੀਏ ਕਿ ਜਿੱਥੇ ਕਿ ਲਸ਼ਕਰ ਦੇ ਜਿਹੜੇ ਟਿਕਾਣੇ ਸਨ, ਤਾਂ ਉਹ ਲਸ਼ਕਰ ਦਾ ਜਿਹੜਾ ਅੱਡਾ ਹੈ ਉਹ ਅੰਮ੍ਰਿਤਸਰ ਤੋਂ ਮਹਿਜ ਬਾਹਠ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਹੈ। ਤਾਂ ਕੁੱਲ ਮਿਲਾ ਕੇ ਸੁਰੱਖਿਆ ਨੂੰ ਵੇਖਦੇ ਹੋਏ Amritsar Air Port ਨੂੰ ਬੰਦ ਕੀਤਾ ਗਿਆ ਹੈ, ਲਾਹੌਰ ਏਅਰਪੋਰਟ ਵੀ ਬੰਦ ਹੈ। ਤਾਂ ਇਸ ਵੇਲੇ ਜੋ ਏਅਰ ਸਟ੍ਰਾਈਕ ਰਾਤ ਦੀ ਹੋਈ ਹੈ, ਉਸ ਤੋਂ ਬਾਅਦ ਲੋਕਾਂ ਨੂੰ ਇੱਕ ਜਿਹੜਾ ਗੁੱਸਾ ਸੀ ਪਹਿਲਗਾਮ ਘਟਨਾ ਤੋਂ ਬਾਅਦ, ਜਿਹੜੇ ਲੋਕ ਕਹਿ ਰਹੇ ਸਨ ਕਿ ਭਾਰਤ ਨੂੰ ਇਸ ਦਾ ਜਵਾਬ ਦੇਣਾ ਚਾਹੀਦਾ, ਉਸ ਦਾ ਪੂਰਨ ਤੌਰ ਤੇ ਜਵਾਬ ਦਿੱਤਾ ਗਿਆ ਔਰ ਨੌ ਜਿਹੜੇ ਟਿਕਾਣੇ ਸੀ ਉਸ ਦੇ ਉੱਤੇ ਜਿਹੜਾ ਹੈ ਹਮਲਾ ਕੀਤਾ ਗਿਆ ਔਰ ਉਸ ਦੇ ਵਿੱਚ ਜੋ ਕਿ ਲਸ਼ਕਰ ਦੇ ਕੈਂਪ ਸੀ ਉਹ ਜਿਹੜੇ ਧਵਸਤ ਕੀਤੇ ਗਏ। ਤੇ ਉਸ ਤੋਂ ਬਾਅਦ ਏਅਰਪੋਰਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ। ਤਸਵੀਰ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਲਗਾਤਾਰ ਜਿਹੜੇ ਲੋਕ ਆ ਰਹੇ ਨੇ, ਉਹ ਆਪਣੇ ਕਿਸੇ ਫਲਾਈਟ 'ਤੇ ਜਾਣਾ ਸੀ ਜਾਂ ਕਿਸੇ ਨੇ ਇੱਥੋਂ ਦੀ ਹੋਰ ਕਿਤੇ ਜਗ੍ਹਾ ਤੇ ਫਲਾਈ ਕਰਨਾ ਸੀ, ਤਾਂ ਉਹ ਫਿਲਹਾਲ ਸਭ ਜਿਹੜੇ ਆਪਰੇਸ਼ਨਸ ਜਿਹੜੇ ਨੇ ਰੋਕ ਦਿੱਤੇ ਗਏ ਨੇ। ਤੇ ਪੁਲਿਸ ਵੱਲੋਂ ਤੁਸੀਂ ਦੇਖੋ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਲੋਕ ਆਪਣੇ ਸੇਫ ਜਗ੍ਹਾ ਤੇ ਜਾਣ, ਕਿਉਂਕਿ ਪੁਲਿਸ ਵੱਲੋਂ ਵੀ ਇੰਤਜ਼ਾਮਾਤ ਕੀਤੇ ਜਾ ਰਹੇ ਨੇ ਔਰ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਇਸ ਵੇਲੇ ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ, ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਉਹ ਆਪਣੇ ਸੇਫ ਜਗ੍ਹਾ ਤੇ ਚਲੇ ਜਾਣ, ਕਿਉਂਕਿ ਏਅਰਪੋਰਟ ਨੂੰ ਫਿਲਹਾਲ ਅਗਲੀ ਇੰਸਟਰਕਸ਼ਨ ਤੱਕਨ ਬੰਦ ਕਰਤਾ ਗਿਆ ਹੈ। ਤਾਂ ਪੁਲਿਸ ਦੇ ਅਧਿਕਾਰੀਆਂ ਵੱਲੋਂ ਤੁਸੀਂ ਦੇਖੋ ਕਿ ਜ਼ਮੀਨੀ ਸਤਰ ਤੇ ਉਤਰ ਕੇ ਆਪਣੇ ਜਿਹੜੇ ਲੋਕ ਨੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਤੁਸੀਂ ਜਾਓ। ਤੁਸੀਂ ਦੇਖੋ ਕਿ ਸਾਫ਼ ਤੌਰ ਦੇ ਉੱਤੇ ਪੁਲਿਸ ਦੇ ਅਧਿਕਾਰੀ ਕਹਿੰਦੇ ਨਜ਼ਰ ਆ ਰਹੇ ਨੇ ਔਰ ਕਿ ਉਹਨਾਂ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਲੋਕ ਆਪਣੇ ਘਰਾਂ ਨੂੰ ਵਾਪਸ ਚਲੇ ਜਾਣ, ਇੱਥੇ ਖੜੇ ਨਾ ਹੋਣ। ਤਾਂ ਦੇਖ ਲਿਓ ਕੀ ਅਨਾਉਂਸਮੈਂਟ ਕਰਦੇ ਪੁਲਿਸ ਦੇ ਅਧਿਕਾਰੀ।
ਜਾਣਾ ਸੀ ਦੁਬਈ, ਬੰਦ ਹੈ, ਏਅਰਪੋਰਟ ਬੰਦ। ਕਦੋਂ ਤੱਕ ਕਿਸ ਸਾਨੂੰ ਵੀ ਪਤਾ ਨਹੀਂ। ਠੀਕ ਹੈ, ਤਾਂ ਤੁਹਾਨੂੰ ਪਤਾ ਲੱਗ ਗਿਆ ਨਾ ਕੀ ਹੋ ਰਿਹਾ ਉੱਥੇ?
हाँ हाँ, ये तो बात है, ये तो है।
ਹਾਂ ਹਾਂ ਹਾਂ, ਤਾਂ ਇਸ ਕਰਕੇ ਪਰ ਬੰਦੇ ਇੱਥੇ ਖਲੋਣ ਦੀ
ਬਸ ਫਿਰ ਪਲੀਜ਼ ਫਿਰ ਇੱਥੇ ਖਲੋਣ ਦਾ ਫਾਇਦਾ ਨਹੀਂ ਨਾ, ਆਪਾਂ
हाँ
ਫਾਇਦਾ ਨਹੀਂ ਹੈ ਜੀ, ਠੀਕ ਹੈ।
ਕਿਉਂ ਜਾਮ ਲਾਈਏ ਇੱਥੇ, ਹੈਨਾ?
हाँ हाँ हाँ, ठीक है, ठीक है जी, ठीक है, ठीक
ਕੋਈ ਫਾਇਦਾ ਨਹੀਂ, ਸਾਨੂੰ ਆਪਣੇ ਆਪ ਕਾਲ ਆ ਜਾਊ।
ਤੁਹਾਨੂੰ ਮੈਸੇਜ ਆ ਜਾਊਗਾ ਜੇ ਫਲਾਈਟਸ ਖੁੱਲ ਗਿਆ, ਏਅਰਪੋਰਟ ਖੁੱਲ ਗਿਆ, ਤੁਹਾਨੂੰ ਮੈਸੇਜ ਆ ਜਾਊਗਾ ਜਾਂ ਫਲਾਈਟ ਰੀਸ਼ਡਿਊਲ ਹੋ ਕੇ ਆਊਗਾ, ਠੀਕ ਹੈ।
ਹਾਂ,
ਪੈਸੇ ਦੀ ਚਿੰਤਾ ਨਾ ਕਰੀਏ, ਰਿਫੰਡ ਹੋ ਜਾਊਗਾ ਤੁਹਾਨੂੰ, ਠੀਕ ਹੈ, ਰਿਫੰਡ ਹੋ ਜਾਊਗਾ।
ਠੀਕ ਹੈ, ਠੀਕ।
ਏਅਰਪੋਰਟ ਇਹ ਏਅਰਲਾਈਨ ਵਾਲੇ ਕਰ ਲੂਗਾ, ਠੀਕ ਹੈ।
ਹੈ ਯਾਰ, ਤੁਸੀਂ ਸਿਆਣੇ ਸਾਰੇ ਪੜ੍ਹੇ ਲਿਖੇ ਹੈਗੇ, ਫਿਰ ਵੀ ਅਸੀਂ ਇੱਕੋ ਕੁਐਸਚਨ।
ਜਦ ਫਲਾਈਟ ਕੈਂਸਲ ਹੋ ਜਾਂਦਾ ਹੈ ਨਾ, ਕਸੂਰ ਉਹਨਾਂ ਦਾ ਹੈ, ਤੁਹਾਡਾ ਨਹੀਂ ਹੈ ਨਾ, ਤਾਂ ਤੁਹਾਨੂੰ ਪੈਸਾ ਮਿਲ ਜਾਊਗਾ, ਠੀਕ ਹੈ।
ਪਤਾ ਤੇ ਹੈਗਾ ਕਿ ਜੋ ਚੀਜ਼ ਚੱਲਣ ਦਈ ਹੈ, ਸਾਰੇ ਜਣਿਆਂ ਕੋਲ ਮੋਬਾਈਲ ਹੈਗਾ, ਪਤਾ
ਚਲੋ,
ਤਾਂ ਬਿਲਕੁਲ ਮੌਲਿਕ ਜ਼ਿੰਮੇਵਾਰੀ।
ਲੱਗਣ ਦਿਆ ਨਾ ਕਿ ਤੇ ਉਹਦੇ ਵਿੱਚ ਕਿੱਦਾਂ ਏਅਰਲਾਈਨਸ ਕਿੱਦਾਂ ਜਹਾਜ਼ ਚਲਾ ਦੂਗੀ ਸਾਡੀ?
ਇੱਕ ਹਫਤੇ ਕੇ ਅੰਦਰ ਅੰਦਰ ਤੁਹਾਨੂੰ ਸਾਰੇ ਪੈਸੇ ਮਿਲ ਜਾਊਗਾ ਏਅਰਪੋਰਟ ਤੋਂ, ਠੀਕ ਹੈ।
ਸੋ ਪਲੀਜ਼ ਨਾ ਕਰੋ, ਨਾ ਜਾਮ ਲਾਓ, ਸਾਰੇ ਪੜ੍ਹੇ ਲਿਖੇ।
ਚਲੋ ਚਲੋ।
ਤਾਂ ਬਿਲਕੁਲ ਪੁਲਿਸ ਅਧਿਕਾਰੀਆਂ ਦੀ ਚੰਗੀ ਕਾਰਗੁਜ਼ਾਰੀ ਤੁਸੀਂ ਦੇਖੋਗੇ, ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਖੁਦ ਉਤਰ ਕੇ ਅੰਮ੍ਰਿਤਸਰ ਦੇ ਜਿਹੜੇ ਏਡੀਸੀਪੀ ਨੇ ਖੁਦ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਲੋਕਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਆਪਣੇ ਘਰਾਂ ਨੂੰ ਜਾਓ, ਇੱਥੇ ਖੜੇ ਹੋਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਫਲਾਈਟ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਹੈ। ਏਅਰਪੋਰਟ ਦੇ ਅਧਿਕਾਰੀ ਵੱਲੋਂ ਉਹਨਾਂ ਕਿਹਾ ਗਿਆ ਕਿ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਸੁਨੇਹਾ ਨਹੀਂ ਆਇਆ, ਪਰ ਫਲਾਈਟ ਰੀਜ਼ਨ ਸਿਕਿਉਰਿਟੀ ਦਾ ਰੀਜ਼ਨ ਦੱਸਿਆ ਜੀ, ਕੀ ਕਹਿਣਾ ਚਾਹੋਗੇ?
ਮੇਨ ਰੀਜ਼ਨ ਦੱਸੋ ਮੇਨ।
ਤਾਂ ਤੁਸੀਂ ਵੇਖੋ ਕਿ ਇਸ ਵੇਲੇ ਜਿਹੜਾ ਹੈ ਉਹ ਲੋਕਾਂ ਨੂੰ ਇੱਥੋਂ ਦੀ ਵਾਪਸ ਭੇਜਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਅੰਮ੍ਰਿਤਸਰ ਦਾ ਏਅਰਪੋਰਟ ਜਿਹੜਾ ਹੈ ਇਸ ਵੇਲੇ ਬੰਦ ਕਰ ਦਿੱਤਾ ਗਿਆ ਹੈ। ਤਾਂ ਦੇਸ਼ ਦਾ ਪਹਿਲਾ ਐਸਾ ਏਅਰਪੋਰਟ ਹੈ ਜਿਸ ਨੂੰ ਕਿ ਬੰਦ ਕੀਤਾ ਗਿਆ ਹੈ ਔਰ ਫਿਲਹਾਲ ਹੋਰ ਵੀ ਜਿਹੜੇ ਅਪਡੇਟ ਹੋਣਗੇ, ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ, ਲੇਕਿਨ ਆਪਰੇਸ਼ਨ ਸਿੰਦੂਰ ਦੇ ਵਿੱਚ ਸਭ ਤੋਂ ਪਹਿਲੀ ਕਾਰਵਾਈ Amritsar Air Port ਨੂੰ ਬੰਦ ਕਰਨਾ ਸੀ ਔਰ ਉਸ ਤੇ ਤੁਹਾਨੂੰ ਦੱਸਿਆ ਜ਼ਮੀਨੀ ਪੱਧਰ ਦੇ ਉੱਤੇ ਕਿਸ ਤਰੀਕੇ ਨਾਲ ਇੱਥੇ ਬੰਦ ਹੈ ਏਅਰਪੋਰਟ ਔਰ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਵੀ ਇੱਥੇ ਕੀਤੇ ਗਏ ਨੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.